ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ।
ਫ੍ਰੀ ਕਿਵੇਂ ਫ੍ਰੀ ਕਿਵੇਂ ਡੰਕੀ ਲੱਗ ਗਈ?
ਭਾਜੀ, ਮਾੜੇ ਮਾੜੇ ਇੱਕ ਮਿੰਟ, ਆਈ ਨਹੀਂ, ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਹੋਏਗੀ ਨਾ ਤੁਹਾਡੀ ਨਾਮ ਦੱਸੋ, ਤੁਹਾਡੀ ਹੈਲਪ ਤਾਂ ਹੋਏਗੀ ਨਾ। ਦੇਖੋ, ਹਾਂਜੀ, ਨਹੀਂ ਨਹੀਂ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਆ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿੱਥੇ ਗਿਆ? ਯਾਰਾ, ਇੱਕ ਸਵਾਲ ਵੀਹ ਵੀਹ ਵਾਰਾਂ ਤੁਸੀਂ ਕਰੀ ਜਾਂਦੇ।
ਮਾੜਾ ਦੱਸ ਦਿਓ ਕੀ ਨਾਂ ਹੈ, ਮਾੜਾ ਦੱਸ ਦਿਓ ਨਾਂ ਕੀ ਹੈ।
ਯਾਰਾ ਮੈਨੂੰ
ਨਾਮ ਕੀ ਹੈਗਾ ਭਾਜੀ? ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡੇ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ।
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ।
ਨਹੀਂ। ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ?